Students, welcome. ਅੱਜ ਦੀ ਵੀਡੀਓ ਦੇ ਵਿੱਚ ਆਪਣਾ ਟੌਪਿਕ ਹੈ ਆਦਰਸ਼ ਪ੍ਰਸ਼ਨ ਪੱਤਰ ਦੇ ਨਿਰਮਾਣ ਦੇ ਸਿਧਾਂਤ। ਮੀਨਸ ਜੇਕਰ ਅਸੀਂ ਵਧੀਆ ਜਿਹੜਾ ਪ੍ਰਸ਼ਨ ਪੱਤਰ ਤਿਆਰ ਕਰਨਾ ਹੈ ਤਾਂ ਕਿਹੜੇ-ਕਿਹੜੇ ਸਿਧਾਂਤਾਂ ਨੂੰ ਧਿਆਨ ਦੇ ਵਿੱਚ ਰੱਖਣਾ ਤਾਂ ਜੋ ਇੱਕ ਵਧੀਆ ਜਿਹੜਾ ਬੱਚੇ ਦੀ ਵੈਲਿਊਏਸ਼ਨ ਕਰਨ ਦੇ ਲਈ ਪ੍ਰਸ਼ਨ ਪੱਤਰ ਉਹ ਤਿਆਰ ਹੋ ਸਕੇ। ਮੌਜੂਦਾ ਜਿਹੜੀ ਭਾਸ਼ਾ ਸਿੱਖਿਆ, ਉਹਦੇ ਵਿੱਚ ਮੁਲਾਂਕਣ ਕਰਨ ਦੇ ਲਈ ਜਿਹੜੀ ਪ੍ਰੀਖਿਆ ਪ੍ਰਣਾਲੀ ਹੈ ਉਹ ਪ੍ਰਚਲਿਤ ਹੈ। ਮੀਨਸ ਇੱਥੇ ਬੱਚਿਆਂ ਦੇ ਪੇਪਰ ਲਏ ਜਾਂਦੇ ਨੇ ਮੁਲਾਂਕਣ ਕਰਨ ਦੇ ਵਾਸਤੇ। ਇਸ ਵਿਵਸਥਾ ਦੇ ਵਿੱਚ ਜਿਹੜੇ ਪ੍ਰਸ਼ਨ ਪੱਤਰ ਨੇ ਉਹ ਤਿਆਰ ਕੀਤੇ ਜਾਂਦੇ ਨੇ ਅਤੇ ਇੱਕ ਆਪਣਾ ਜਿਹੜਾ ਮਹੱਤਵਪੂਰਨ ਭੂਮਿਕਾ ਉਹ ਵੀ ਨਿਭਾਉਂਦੇ ਨੇ। ਪ੍ਰਸ਼ਨ ਪੱਤਰਾਂ ਤੋਂ ਬਿਨਾਂ ਜਿਹੜੇ ਵਿਦਿਆਰਥੀ ਨੇ ਉਹਨਾਂ ਦੇ ਭਾਸ਼ਾਈ ਕੌਸ਼ਲ, ਮੀਨਸ ਉਹ ਕਿੰਨਾ ਕੁ ਲਿਖ ਸਕਦੇ ਨੇ, ਕਿੰਨਾ ਕੁ ਉਹਨਾਂ ਦੀ ਭਾਸ਼ਾ ਨਾਲ ਸੰਬੰਧਿਤ ਜਾਣਕਾਰੀ ਹੈ, ਅਸੀਂ ਇਹਨਾਂ ਦਾ ਮੁਲਾਂਕਣ ਨਹੀਂ ਕਰ ਸਕਦੇ। ਮੀਨਸ ਪ੍ਰਸ਼ਨ ਪੱਤਰ ਦੀ ਹੈਲਪ ਦੇ ਨਾਲ ਅਸੀਂ ਬੱਚਿਆਂ ਦੇ ਜਿਹੜੇ ਭਾਸ਼ਾਈ ਕੌਸ਼ਲ ਨੇ ਉਹਨਾਂ ਬਾਰੇ ਵੀ ਜਾਣ ਸਕਦੇ ਹਾਂ। ਪ੍ਰਸ਼ਨ ਪੱਤਰ ਤੋਂ ਬਿਨਾਂ ਤਾਂ ਜਿਹੜੀ ਪ੍ਰੀਖਿਆ ਪ੍ਰਣਾਲੀ ਉਹਦੀ ਅਸੀਂ ਕਲਪਨਾ ਵੀ ਨਹੀਂ ਕਰ ਸਕਦੇ, ਮੀਨਸ ਸੋਚ ਨਹੀਂ ਸਕਦੇ ਅਸੀਂ। ਮੌਖਿਕ ਪ੍ਰੀਖਿਆ ਤਾਂ ਜ਼ੁਬਾਨੀ ਪ੍ਰਸ਼ਨ ਪੁੱਛ ਕੇ ਜਾਂ ਗੱਲਬਾਤ ਦੇ ਰਾਹੀਂ ਕੀਤੀ ਜਾਂਦੀ ਹੈ, ਪਰੰਤੂ ਜਿਹੜੀ ਲਿਖਤੀ ਪ੍ਰੀਖਿਆ ਉਹਦੇ ਲਈ ਪ੍ਰਸ਼ਨ ਪੱਤਰ ਦਾ ਹੋਣਾ ਬਹੁਤ ਜ਼ਰੂਰੀ ਹੈ। ਅਤੇ ਜਿਹੜਾ ਪ੍ਰਸ਼ਨ ਪੱਤਰ ਉਹ ਵਿਦਿਆਰਥੀਆਂ ਨੂੰ ਦੇ ਦਿੱਤਾ ਜਾਂਦਾ ਤਾਂ ਜੋ ਇਹਦੇ ਵਿੱਚ ਜਿਹੜੇ ਪ੍ਰਸ਼ਨ ਉਹਨਾਂ ਨੂੰ ਪੁੱਛੇ ਗਏ ਨੇ ਉਹਨਾਂ ਦੇ ਉੱਤਰ ਲਿਖ ਸਕਣ, ਜਿਨ੍ਹਾਂ ਤੋਂ ਉਹਨਾਂ ਦੀ ਭਾਸ਼ਾ ਸਿੱਖਿਆ ਦੇ ਪੱਧਰ ਦਾ ਅਸੀਂ ਅਨੁਮਾਨ ਲਗਾ ਸਕਦੇ ਹਾਂ ਕਿ ਬੱਚੇ ਨੂੰ ਭਾਸ਼ਾ ਦੇ ਨਾਲ ਸੰਬੰਧਿਤ ਕਿੰਨੀ ਕੁ ਜਾਣਕਾਰੀ ਹੈ। ਪ੍ਰਸ਼ਨ ਪੱਤਰ ਤੋਂ ਹੀ ਭਾਸ਼ਾ ਸਿੱਖਿਆ ਦੇ ਉਦੇਸ਼ਾਂ ਦੀ ਪੂਰਤੀ ਦਾ ਪਤਾ ਲੱਗਦਾ ਹੈ। ਇਹਦੇ ਲਈ ਜਿਹੜਾ ਪ੍ਰਸ਼ਨ ਪੱਤਰ ਹੈ ਉਹ ਨਿਰਮਾਣ ਕਰਨਾ ਇੱਕ ਜਟਿਲ ਪ੍ਰਕਿਰਿਆ, ਮੀਨਸ ਇੱਕ ਕੰਪਲੀਕੇਟਡ ਪ੍ਰੋਸੈਸ ਹੈ, ਕਿਉਂਕਿ ਇਹਦੇ ਦੁਆਰਾ ਅਸੀਂ ਇਹ ਕਹਿ ਸਕਦੇ ਹਾਂ ਅਤੇ ਇਹ ਦੇਖ ਸਕਦੇ ਹਾਂ ਕਿ ਭਾਸ਼ਾ ਅਧਿਆਪਨ ਵੀ ਜੇਕਰ ਅਸੀਂ ਭਾਸ਼ਾ ਪੜ੍ਹਾਈ ਹੈ ਤਾਂ ਅਸੀਂ ਆਪਣੇ ਕਾਰਜ ਦੇ ਵਿੱਚ, ਆਪਣੇ ਕੰਮ ਦੇ ਵਿੱਚ ਸਫਲ ਹੋਏ ਹਾਂ ਜਾਂ ਨਹੀਂ ਹੋਏ। ਹੁਣ ਅਸੀਂ ਗੱਲ ਕਰਾਂਗੇ ਕਿ ਜਿਹੜਾ ਪ੍ਰਸ਼ਨ ਪੱਤਰ ਹੈ ਕਿਹੜੇ ਕਿਹੜੇ ਸਿਧਾਂਤਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਤਿਆਰ ਕਰਨਾ ਚਾਹੀਦਾ। ਪ੍ਰਸ਼ਨ ਪੱਤਰ ਬਣਾਉਣਾ ਕੋਈ ਸੌਖਾ ਕੰਮ ਨਹੀਂ ਹੈ। ਇਹਨੂੰ ਤਿਆਰ ਕਰਨ ਦੇ ਵਾਸਤੇ ਇੱਕ ਜਿਹੜੀ ਨਿਸ਼ਚਿਤ ਵਿਧੀ ਹੈ ਜਾਂ ਜਿਹੜੇ ਨਿਯਮ ਨੇ ਉਹਨਾਂ ਦੀ ਪਾਲਣਾ ਕਰਨੀ ਪੈਂਦੀ ਹੈ ਅਤੇ ਕੁਛ ਸਿਧਾਂਤ ਨੇ ਜਿਨ੍ਹਾਂ ਨੂੰ ਧਿਆਨ ਦੇ ਵਿੱਚ ਰੱਖਣਾ ਵੀ ਜ਼ਰੂਰੀ ਹੈ। ਪਹਿਲਾ ਹੈ ਉਦੇਸ਼ 'ਤੇ ਆਧਾਰਿਤ ਹੋਣ ਦਾ ਸਿਧਾਂਤ। ਮੀਨਜ਼ ਜਿਹੜਾ ਪ੍ਰਸ਼ਨ ਪੱਤਰ ਹੈ ਉਹ ਉਦੇਸ਼ਾਂ 'ਤੇ ਆਧਾਰਿਤ ਹੋਣਾ ਚਾਹੀਦਾ, ਜਿਹੜੇ ਉਦੇਸ਼ ਅਸੀਂ ਨੇ ਮਿੱਥੇ ਹੋਏ ਨੇ ਉਹ ਉਹਨਾਂ ਨੂੰ ਪੂਰਾ ਕਰਨ ਦੇ ਵਿੱਚ ਹੈਲਪ ਕਰਦਾ ਹੋਵੇ। ਹਰੇਕ ਵਿਸ਼ੇ ਦੇ ਕੁਝ ਨਾ ਕੁਝ ਉਦੇਸ਼ ਹੁੰਦੇ ਨੇ। ਇਸੇ ਪ੍ਰਕਾਰ ਜਿਹੜਾ ਪੰਜਾਬੀ ਅਧਿਆਪਨ ਹੈ, ਜੋ ਅਸੀਂ ਪੰਜਾਬੀ ਪੜ੍ਹਾਉਣੀ ਹੈ, ਤਾਂ ਉਹਦੇ ਵੀ ਕੁਝ ਸਧਾਰਨ ਅਤੇ ਜਿਹੜੇ ਵਿਸ਼ੇਸ਼ ਉਦੇਸ਼ ਨੇ ਉਹ ਪਹਿਲਾਂ ਤੋਂ ਨਿਰਧਾਰਿਤ ਕੀਤੇ ਜਾਂਦੇ ਨੇ, ਜਿਹੜੇ ਕਿ ਹਰੇਕ ਜਮਾਤ ਦੇ ਅਨੁਸਾਰ ਹੁੰਦੇ ਨੇ। ਜੇਕਰ ਛੋਟੀਆਂ ਜਮਾਤਾਂ ਨੇ ਤਾਂ ਉਹਨਾਂ ਦੇ ਅਕੋਰਡਿੰਗ ਹੋਣਗੇ ਅਤੇ ਜੇਕਰ ਵੱਡੀਆਂ ਨੇ ਤਾਂ ਉਹਨਾਂ ਦੇ ਅਕੋਰਡਿੰਗ। ਇਹਨਾਂ ਉਦੇਸ਼ਾਂ ਦੀ ਪੂਰਤੀ ਦੇ ਲਈ ਹਰੇਕ ਸ਼੍ਰੇਣੀ ਦੇ ਵਿੱਚ ਜਿਹੜਾ ਨਿਰਧਾਰਿਤ ਪਾਠਕ੍ਰਮ ਵੀ ਹੁੰਦਾ ਹੈ ਅਤੇ ਉਹਦੀਆਂ ਪੁਸਤਕਾਂ ਵੀ ਹੁੰਦੀਆਂ ਨੇ। ਪ੍ਰਸ਼ਨ ਪੱਤਰ ਦਾ ਜਿਹੜਾ ਨਿਰਮਾਣ ਹੈ ਉਹ ਇਸ ਨਿਸ਼ਚਿਤ ਪਾਠਕ੍ਰਮ ਅਤੇ ਜਿਹੜੀਆਂ ਪੁਸਤਕਾਂ ਨੇ ਉਹਨਾਂ ਦੇ ਉੱਪਰ ਹੀ ਕੀਤਾ ਜਾਂਦਾ। ਮੀਨਸ ਉਹਨਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਉਹਨਾਂ ਦੇ ਵਿੱਚੋਂ ਹੀ ਜਿਹੜੇ ਪ੍ਰਸ਼ਨ ਨੇ ਉਹ ਲਏ ਜਾਂਦੇ ਨੇ। ਪਰ ਇਸ ਪ੍ਰਕਿਰਿਆ ਦੇ ਵਿੱਚ ਜਿਹੜੇ ਪੂਰਵ ਨਿਰਧਾਰਤ ਉਦੇਸ਼ ਨੇ ਉਹਨਾਂ ਦੀ ਸਫਲਤਾ ਜਾਂ ਅਸਫਲਤਾ ਨੂੰ ਮਾਪਣ ਨੂੰ ਵੀ ਧਿਆਨ ਦੇ ਵਿੱਚ ਰੱਖਣਾ ਜ਼ਰੂਰੀ ਹੁੰਦਾ ਹੈ। ਇਸ ਕਰਕੇ ਜਿਹੜਾ ਪ੍ਰਸ਼ਨ ਪੱਤਰ ਹੈ ਉਹ ਉਸ ਜਮਾਤ ਜਾਂ ਸ਼੍ਰੇਣੀ ਅਤੇ ਇੱਕ ਉਹਦਾ ਜਿਹੜਾ ਪਾਠਕ੍ਰਮ ਹੈ ਉਹਦੇ ਉਦੇਸ਼ਾਂ 'ਤੇ ਆਧਾਰਿਤ ਹੋਣਾ ਚਾਹੀਦਾ।
ਦੂਸਰਾ ਹੈ ਸਰਲ ਅਤੇ ਸਪਸ਼ਟ ਨਿਰਦੇਸ਼ ਦੇਣ ਦਾ ਸਿਧਾਂਤ। ਇਸ ਤਰ੍ਹਾਂ ਦਾ ਹੋਣਾ ਚਾਹੀਦਾ ਜਿਹਦੇ ਵਿੱਚ ਸਰਲ ਅਤੇ ਸਪਸ਼ਟ ਨਿਰਦੇਸ਼ ਦਿੱਤੇ ਗਏ ਹੋਣ। ਇੱਕ ਚੰਗੇ ਪ੍ਰਸ਼ਨ ਪੱਤਰ ਦੇ ਨਿਰਮਾਣ ਵਿੱਚ ਇਸ ਗੱਲ ਦਾ ਵਿਸ਼ੇਸ਼ ਧਿਆਨ ਰੱਖਣਾ ਜ਼ਰੂਰੀ ਹੈ ਜਾਂ ਇਹ ਗੱਲ ਹੋਣੀ ਵਿੱਚ ਜ਼ਰੂਰੀ ਹੈ, ਗੁਣ ਹੋਣਾ ਜ਼ਰੂਰੀ ਹੈ ਕਿ ਇਹਦੇ ਵਿੱਚ ਸਰਲ ਅਤੇ ਜਿਹੜੇ ਸਪਸ਼ਟ ਨੇ ਉਹ ਨਿਰਦੇਸ਼ ਦਿੱਤੇ ਗਏ ਹੋਣੇ ਚਾਹੀਦੇ ਨੇ। ਵਿਦਿਆਰਥੀਆਂ ਨੂੰ ਪ੍ਰਸ਼ਨ ਪੱਤਰ ਦੇ ਆਰੰਭ ਦੇ ਵਿੱਚ ਜਿਹੜੇ ਦਿਸ਼ਾ ਨਿਰਦੇਸ਼ ਨੂੰ ਦਿੱਤੇ ਜਾਣੇ ਚਾਹੀਦੇ ਨੇ, ਮੀਨਜ਼ ਜਿਹੜਾ ਕੁਐਸਚਨ ਪੇਪਰ ਹੈ, ਪ੍ਰਸ਼ਨ ਪੱਤਰ ਹੈ, ਉਹਦੇ ਪਹਿਲਾਂ ਹੀ ਲਿਖਿਆ ਜਾਣਾ ਚਾਹੀਦਾ ਕਿ ਤੁਸੀਂ ਨੇ ਕਿੰਨੇ ਨੰਬਰ ਦਾ ਤੁਹਾਡਾ ਪੇਪਰ ਹੈ, ਕਿੰਨੇ ਉਹਦੇ ਵਿੱਚੋਂ ਹੱਲ ਕਰਨੇ ਹੈ ਅਤੇ ਕਿੰਨੇ ਕਿੰਨੇ ਨੰਬਰ ਦਾ ਹਰੇਕ ਕੁਐਸਚਨ ਹੈ। ਇਹਨਾਂ ਨਿਰਦੇਸ਼ਾਂ ਵਿਚਲੀ ਜਿਹੜੀ ਭਾਸ਼ਾ ਉਹ ਬਿਲਕੁਲ ਸ਼ੁੱਧ ਅਤੇ ਸਪਸ਼ਟ ਹੋਣੀ ਚਾਹੀਦੀ ਹੈ। ਇਹਦੇ ਵਿੱਚ ਪ੍ਰੀਖਿਆ ਦਾ ਸਮਾਂ, ਕੁੱਲ ਅੰਕ, ਅੰਕਾਂ ਦੀ ਵੰਡ ਅਤੇ ਪ੍ਰਸ਼ਨਾਂ ਦੇ ਉੱਤਰਾਂ ਦੀ ਜਿਹੜੀ ਸ਼ਬਦ ਸੀਮਾ ਹੈ ਉਹ ਵੀ ਸ਼ਾਮਿਲ ਹੋਣੀ ਚਾਹੀਦੀ ਹੈ। ਮੀਨਜ਼ ਲਿਖਿਆ ਹੋਣਾ ਚਾਹੀਦਾ ਤਾਂ ਜੋ ਬੱਚੇ ਨੂੰ ਪਤਾ ਲੱਗ ਜੇ ਕਿ ਇਹ ਸ਼ਾਰਟ ਨੋਟ ਹੈ ਜਾਂ ਇਹ ਲੌਂਗ ਕੁਐਸਚਨ ਹੈ। ਇਸ ਤੋਂ ਬਿਨਾਂ ਜਿਹੜੀ ਅੰਕਣੀ ਬਿੰਦੂਆਂ ਦੇ ਆਧਾਰ 'ਤੇ ਦਿੱਤੀ ਜਾਣੀ ਚਾਹੀਦੀ ਹੈ। ਬੱਚਿਆਂ ਨੂੰ ਇਹ ਵੀ ਦੱਸਿਆ ਜਾਵੇ ਕਿ ਉਹਨਾਂ ਨੇ ਕਿੰਨੇ ਪ੍ਰਸ਼ਨ ਕਰਨੇ ਨੇ। ਜਿਵੇਂ ਕਿ ਸਪੋਜ਼ ਕਰੋ ਅਸੀਂ ਪੰਜ ਕੁਐਸਚਨ ਪਾਏ ਨੇ, ਤਾਂ ਉਹਦੇ 'ਚ ਅਸੀਂ ਲਿਖਣਾ ਵੀ ਤੁਸੀਂ ਤਿੰਨ ਕਰਨੇ ਆ ਜਾਂ ਚਾਰ ਕਰਨੇ ਆ ਅਤੇ ਇਹ ਕਿੰਨੇ ਕਿੰਨੇ ਨੰਬਰ ਦੇ ਨੇ। ਅੰਦਰੂਨੀ ਤੇ ਜਿਹੜੀ ਬਾਹਰੀ ਛੋਟ ਹੈ ਉਹਦੇ ਬਾਰੇ ਵੀ ਸਪਸ਼ਟ ਲਿਖਿਆ ਜਾਣਾ ਚਾਹੀਦਾ। ਜੇਕਰ ਦੋ ਪਾਏ ਨੇ ਤਾਂ ਉਹਨਾਂ ਦੇ ਵਿਚਕਾਰ ਜਾਂ ਇਹ ਹੋਣਾ ਚਾਹੀਦਾ ਕਿ ਇਹਨਾਂ ਦੋਵਾਂ ਦੇ ਵਿੱਚੋਂ ਕੋਈ ਇੱਕ ਪ੍ਰਸ਼ਨ ਕਰੋ। ਤੀਸਰਾ ਹੈ ਉਦੇਸ਼ਾਂ ਅਨੁਸਾਰ ਅੰਕ ਨਿਰਧਾਰਨ ਕਰਨ ਦਾ ਸਿਧਾਂਤ। ਪੰਜਾਬੀ ਦਾ ਜਿਹੜਾ ਪ੍ਰਸ਼ਨ ਪੱਤਰ ਉਹ ਤਿਆਰ ਕਰਨ ਸਮੇਂ ਜਿਹੜੇ ਉਦੇਸ਼ਾਂ ਦੇ ਅਨੁਸਾਰ ਅੰਕ ਵੰਡ ਕਰ ਲੈਣੀ ਜ਼ਰੂਰੀ ਹੁੰਦੀ ਹੈ। ਆਮ ਤੌਰ 'ਤੇ ਪੰਜਾਬੀ ਅਧਿਆਪਨ ਦੇ ਵਿੱਚ ਉਦੇਸ਼ਾਂ ਦੀ ਜਿਹੜੀ ਅੰਕ ਵੰਡ ਹੈ ਉਹ ਬੱਚੇ ਦੀ ਸਮਝਣ ਯੋਗਤਾ ਕਿੰਨੀ ਹੈ 15%, ਪ੍ਰਗਟਾਊ ਯੋਗਤਾ 35%, ਗਿਆਨ ਪਰਖ 35% ਅਤੇ ਸੁਹਜਾਤਮਕ ਬੋਧ 15%, ਇਹਦੇ ਅਨੁਸਾਰ ਕਰਨੀ ਚਾਹੀਦੀ ਹੈ। ਅੱਗੇ ਹੈ ਵਿਸ਼ਾ ਵਸਤੂ ਅਨੁਸਾਰ ਅੰਕ ਨਿਰਧਾਰਨ ਕਰਨ ਦਾ ਸਿਧਾਂਤ। ਪੰਜਾਬੀ ਭਾਸ਼ਾ ਦੇ ਅਧਿਆਪਨ ਦੇ ਵਿੱਚ ਵੱਖ ਵੱਖ ਤਰ੍ਹਾਂ ਦਾ ਜਿਹੜਾ ਵਿਸ਼ਾ ਵਸਤੂ ਉਹ ਨਿਰਧਾਰਿਤ ਹੈ, ਜਿਹਦੇ ਵਿੱਚ ਪਾਠ ਸਮੱਗਰੀ ਹੋ ਗਈ, ਕਵਿਤਾ, ਸ਼ਬਦਾਵਲੀ, ਵਿਆਕਰਨ, ਵਿਹਾਰਕ ਵਿਆਕਰਨ, ਗਦ ਰਚਨਾ, ਵਾਰਤਕ ਅਤੇ ਸੁਲੇਖ, ਸਾਰਾ ਕੁਝ ਸ਼ਾਮਿਲ ਹੈ ਅਤੇ ਪ੍ਰਸ਼ਨ ਪੱਤਰ ਇਸੇ ਸਾਰੇ ਵਿਸ਼ੇ ਵਸਤੂ ਦੇ ਉੱਪਰ ਆਧਾਰਿਤ ਹੁੰਦਾ। ਪਰ ਇਹਨਾਂ ਦੇ ਸਾਰੇ ਅੰਗਾਂ ਦੇ ਲਈ, ਮੀਨਜ਼ ਸਾਰੇ ਇਹਨਾਂ ਭਾਗਾਂ ਦੇ ਲਈ, ਜਿਵੇਂ ਕਿ ਕਵਿਤਾ ਹੋ ਗਈ, ਪਾਠ ਸਮੱਗਰੀ ਹੋ ਗਈ, ਸ਼ਬਦਾਵਲੀ ਹੈ, ਵਿਆਕਰਨ ਹੈ, ਵਾਰਤਕ ਹੈ, ਇਹਨਾਂ ਇਕੱਲੇ ਇਕੱਲੇ ਅੰਗ ਦੇ ਲਈ ਜਿਹੜੇ ਅੰਕ ਨੇ ਉਹ ਪਹਿਲਾਂ ਤੋਂ ਹੀ ਨਿਰਧਾਰਤ ਕਰ ਲੈਣੇ ਚਾਹੀਦੇ ਨੇ ਕਿ ਪਾਠ ਪੁਸਤਕ ਦੇ ਵਿੱਚੋਂ ਕਿੰਨੇ ਨੰਬਰ ਦਾ ਪੇਪਰ ਦੇ ਵਿੱਚ ਕੰਮ ਹੋਣਾ ਚਾਹੀਦਾ, ਵਿਆਕਰਨ ਦੇ ਵਿੱਚੋਂ ਕਿੰਨੇ ਨੰਬਰ ਦਾ, ਰਚਨਾ ਜਾਂ ਵਾਰਤਕ ਉਹਦੇ ਵਿੱਚੋਂ ਕਿੰਨੇ ਨੰਬਰ ਦਾ ਹੋਣਾ ਚਾਹੀਦਾ। ਅਤੇ ਹੁਣ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਇਹਦੇ ਵਿੱਚ ਪਾਠ ਸਮੱਗਰੀ 15%, ਹੁਣ ਜਿਹੜੀ ਕਵਿਤਾ ਹੈ ਉਹਦਾ ਅਰਥ ਬੋਧ ਅਤੇ ਸ਼ੈਲੀ, ਹੁਣ ਅਰਥ ਬੋਧ 10%, ਅੱਗੇ ਆ ਗਈ ਸ਼ਬਦਾਵਲੀ ਉਹਦਾ 5%, ਵਿਆਕਰਨ 10%, ਵਿਹਾਰਕ ਵਿਆਕਰਨ ਹੈ ਉਹਦੇ 'ਚੋਂ 10%, ਗਦ 15% ਅਤੇ ਜਿਹੜੀ ਰਚਨਾ ਉਹ 20%, ਸੁਲੇਖ 5%। ਅੱਗੇ ਪ੍ਰਸ਼ਨਾਂ ਦੀ ਵੰਨ ਸੁਵੰਨਤਾ ਦਾ ਸਿਧਾਂਤ।
ਪੰਜਾਬੀ ਦਾ ਜਿਹੜਾ ਪ੍ਰਸ਼ਨ ਪੱਤਰ ਹੈ, ਜਦੋਂ ਉਹ ਬਣਾਉਣਾ ਹੈ ਤਾਂ ਵੰਨ ਸੁਵੰਨਤਾ ਦੇ ਸਿਧਾਂਤ ਨੂੰ ਵੀ ਧਿਆਨ ਦੇ ਵਿੱਚ ਰੱਖਣਾ ਜ਼ਰੂਰੀ ਹੈ। ਪ੍ਰਸ਼ਨ ਪੱਤਰ ਦੇ ਵਿੱਚ ਜਿਵੇਂ ਨਿਬੰਧਾਤਮਕ ਪ੍ਰਸ਼ਨ ਹੋ ਗਏ, ਵਸਤੂਨਿਸ਼ਠ ਹੋ ਗਏ, ਛੋਟੇ ਉੱਤਰਾਂ ਵਾਲੇ ਪ੍ਰਸ਼ਨ ਹੋ ਗਏ, ਇਹ ਸਾਰੇ ਹੀ ਸ਼ਾਮਿਲ ਹੋਣੇ ਚਾਹੀਦੇ ਨੇ। ਤੇ ਪੰਜਾਬੀ ਦੇ ਪ੍ਰਸ਼ਨ ਪੱਤਰ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਪ੍ਰਸ਼ਨਾਂ ਦੇ ਲਈ ਜਿਹੜੇ ਅੰਕ ਨੇ, ਉਹ ਪਹਿਲਾਂ ਤੋਂ ਹੀ ਨਿਰਧਾਰਤ ਕੀਤੇ ਜਾਣੇ ਚਾਹੀਦੇ ਨੇ। ਜਿਵੇਂ ਕਿ ਜਿਹੜੇ ਨਿਬੰਧਾਤਮਕ ਪ੍ਰਸ਼ਨ ਨੇ, ਉਹਨਾਂ ਦੇ ਲਈ 50%, ਜਿਹੜੇ ਵਸਤੂਨਿਸ਼ਠ ਪ੍ਰਸ਼ਨ ਨੇ ਉਹਨਾਂ ਦੇ ਲਈ 25% ਤੇ ਜਿਹੜੇ ਲਘੂ ਪ੍ਰਸ਼ਨ ਉੱਤਰ ਨੇ, ਛੋਟੇ ਪ੍ਰਸ਼ਨ ਉੱਤਰ ਨੇ, ਉਹਨਾਂ ਦੇ ਲਈ 25%। ਇਹਦੇ ਨਾਲ ਜਿਹੜਾ ਤੁਹਾਡਾ 100% ਦਾ ਪੇਪਰ ਆ, ਉਹ ਤਿਆਰ ਹੋ ਜਾਏਗਾ। ਹੁਣ ਹੈ ਉੱਤਰ ਤਾਲਿਕਾ ਦੇ ਨਿਰਮਾਣ ਦਾ ਸਿਧਾਂਤ। ਪੰਜਾਬੀ ਦਾ ਪ੍ਰਸ਼ਨ ਉੱਤਰ ਬਣਾਉਣ ਸਮੇਂ ਉਹਦੀ ਜਿਹੜੀ ਉੱਤਰ ਤਾਲਿਕਾ ਹੈ, ਉਹ ਵੀ ਬਣਾਉਣੀ ਚਾਹੀਦੀ ਹੈ। ਮੀਨਜ਼ ਹਰੇਕ ਜਿਹੜਾ ਪ੍ਰਸ਼ਨ ਹੈ, ਜਿਵੇਂ ਵਸਤੂਨਿਸ਼ਠ ਹੋ ਗਿਆ ਜਾਂ ਛੋਟੇ ਉੱਤਰਾਂ ਵਾਲੇ ਪ੍ਰਸ਼ਨ ਹੋ ਗਏ, ਉਹਦਾ ਉੱਤਰ ਨਿਸ਼ਚਿਤ ਕੀਤਾ ਜਾਣਾ ਚਾਹੀਦਾ ਕਿ ਕੀ ਹੈ। ਤੇ ਇਹਦੇ ਨਾਲ ਉੱਤਰ ਕਾਪੀਆਂ ਦੇ ਨਿਰੀਖਣ ਦਾ ਜਿਹੜਾ ਕੰਮ ਹੈ, ਮੀਨਜ਼ ਜਦੋਂ ਅਸੀਂ ਉੱਤਰ ਕਾਪੀਆਂ ਚੈੱਕ ਕਰਦੇ ਹਾਂ ਤਾਂ ਉਹਦਾ ਕੰਮ ਵੀ ਸੌਖਾ ਹੋ ਜਾਂਦਾ ਹੈ। ਤੇ ਇਸ ਉੱਤਰ ਤਾਲਿਕਾ ਰਾਹੀਂ ਪੰਜਾਬੀ ਦੇ ਜਿਹੜੇ ਹੋਰ ਅਧਿਆਪਕ ਵੀ ਉੱਤਰ ਪੱਤਰੀਆਂ ਦਾ ਨਿਰੀਖਣ ਕਰ ਸਕਦੇ ਨੇ। ਜਿਵੇਂ ਕਿ ਅਸੀਂ ਪੰਜਾਬੀ ਪੜ੍ਹਾ ਰਹੇ ਹਾਂ, ਤਾਂ ਜੇਕਰ ਅਸੀਂ ਕਿਸੇ ਸਾਇੰਸ ਵਾਲੇ ਟੀਚਰ ਨੂੰ ਕੰਮ ਦੇਣਾ ਚੈੱਕ ਹੋਣ ਦੇ ਲਈ, ਤਾਂ ਉਹ ਜਿਹੜੀ ਉੱਤਰ ਤਾਲਿਕਾ ਬਣੀ ਹੋਏਗੀ, ਉਹਦੇ ਤੋਂ ਦੇਖ ਕੇ ਚੈੱਕ ਕਰ ਸਕਦਾ, ਨਿਰੀਖਣ ਕਰ ਸਕਦਾ। ਜਾਂ ਜਿਹੜਾ ਸੈਕਿੰਡ ਆਬਜ਼ਰਵਰ ਹੁੰਦਾ ਹੈਗਾ, ਪੇਪਰ ਨੂੰ ਇਵੈਲੂਏਟਰ ਕਹਿ ਲਓ, ਪੇਪਰ ਚੈੱਕ ਕਰਨ ਵਾਲਾ, ਤਾਂ ਸਾਇੰਸ ਵਾਲਾ ਵੀ ਕਰ ਸਕਦਾ, ਮੈਥ ਵਾਲਾ ਵੀ ਕਰ ਸਕਦਾ ਹੈ। ਇਹਦੇ ਨਾਲ ਨਿਬੰਧਾਤਮਕ ਪ੍ਰਸ਼ਨਾਂ ਦੇ ਜਿਹੜੇ ਉੱਤਰ ਨੇ, ਉਹਨਾਂ ਵਿਚਲੇ ਮੁੱਖ ਤੱਥਾਂ ਨੂੰ ਵੀ ਦਰਸਾਇਆ ਜਾਣਾ ਚਾਹੀਦਾ ਵੀ ਕਿਹੜੀਆਂ ਕਿਹੜੀਆਂ ਮੇਨ ਗੱਲਾਂ ਸੀ ਜਿਨ੍ਹਾਂ ਦੇ ਉੱਪਰ ਜਿਹੜਾ ਕੁਐਸਚਨ ਦਾ ਆਨਸਰ ਉਹ ਆਉਣਾ ਚਾਹੀਦਾ। ਇਹਦੇ ਨਾਲ ਨਿਬੰਧਾਤਮਕ ਪ੍ਰਸ਼ਨਾਂ ਦੀ ਪਰਖ ਸਮੇਂ ਜਿਹੜੀ ਨਿਰਪੱਖਤਾ, ਉਹ ਵੀ ਲਿਆਈ ਜਾ ਸਕਦੀ ਹੈ ਤੇ ਵਿਅਕਤੀਗਤ ਪ੍ਰਭਾਵ ਨੂੰ ਘਟਾ ਕੇ ਜਿਹੜੀ ਵਸਤੂਨਿਸ਼ਠਤਾ, ਓਬਜੈਕਟੀਵਿਟੀ ਹੈ, ਉਹਦੇ ਸੰਕਲਪ ਨੂੰ ਦ੍ਰਿੜਾਇਆ ਜਾ ਸਕਦਾ ਹੈ। ਇਸ ਪ੍ਰਕਾਰ ਜਿਹੜੀ ਉੱਤਰ ਤਾਲਿਕਾ ਦਾ ਨਿਰਮਾਣ ਕਰਨ ਦੇ ਨਾਲ ਪ੍ਰਸ਼ਨ ਪੱਤਰ ਦਾ ਸਹੀ ਮੁਲਾਂਕਣ ਕੀਤਾ ਜਾ ਸਕਦਾ ਹੈ। ਅੱਗੋਂ ਸੱਤਵਾਂ ਹੈ ਰਿਲਾਇਬਿਲਿਟੀ, ਵੈਲਿਡਿਟੀ, ਮੀਨਜ਼ ਵਿਸ਼ਵਾਸਯੋਗਤਾ ਤੇ ਪ੍ਰਮਾਣਿਕਤਾ ਦਾ ਜਿਹੜਾ ਸਿਧਾਂਤ ਹੈ, ਉਹਨੂੰ ਵੀ ਧਿਆਨ ਦੇ ਵਿੱਚ ਰੱਖਣਾ ਜ਼ਰੂਰੀ ਹੈ, ਕਿਉਂਕਿ ਜੇਕਰ ਉਹ ਵਿਸ਼ਵਾਸਯੋਗ ਹੋਏਗਾ ਤੇ ਪ੍ਰਮਾਣਿਕ ਹੋਏਗਾ ਤਾਂ ਹੀ ਵਧੀਆ ਤਰੀਕੇ ਨਾਲ ਜਿਹੜੇ ਬੱਚੇ ਨੇ ਉਹਨੂੰ ਹੱਲ ਕਰਨ ਦੇ ਲਈ ਅੱਗੇ ਆਉਣਗੇ। ਫਿਰ ਪੇਰੈਂਟਸ ਵੀ ਦੇਖੋ ਦੇਖਦੇ ਆ ਪ੍ਰਸ਼ਨ ਪੱਤਰ ਨੂੰ ਕਿ ਕੀ ਪੁੱਛਿਆ ਗਿਆ ਸੀ, ਕੀ ਇਹਦੀ ਪ੍ਰਸ਼ਨ ਜਿਹੜਾ ਪੁੱਛਿਆ ਗਿਆ ਉਹਦੀ ਤੁਕ ਬਣਦੀ ਹੈ ਕਿ ਨਹੀਂ ਬਣਦੀ, ਪੇਪਰ ਨੂੰ ਕਿਸ ਤਰੀਕੇ ਨਾਲ ਡਿਵਾਈਡ ਕੀਤਾ ਗਿਆ, ਕਿੰਨੇ ਕਿੰਨੇ ਅੰਕਾਂ ਦੇ ਜਿਹੜੇ ਪ੍ਰਸ਼ਨ ਉੱਤਰ ਨੇ ਉਹ ਪਾਏ ਗਏ ਨੇ। ਮੀਨਜ਼ ਸਾਰੇ ਉੱਤੇ ਵਿਸ਼ਵਾਸ ਕਰ ਸਕਦੇ ਹੋਣ ਤੇ ਸਾਰਿਆਂ ਦੇ ਲਈ ਉਹ ਪ੍ਰਮਾਣਿਕ ਹੋਵੇ। ਅੱਗੇ ਹੈ ਵਿਆਪਕਤਾ ਦਾ ਸਿਧਾਂਤ। ਹੁਣ ਪੰਜਾਬੀ ਦਾ ਜਿਹੜਾ ਪ੍ਰਸ਼ਨ ਪੱਤਰ ਉਹ ਵਿਆਪਕ ਹੋਣਾ ਚਾਹੀਦਾ, ਜਿਹਦੇ ਵਿੱਚ ਜਿਹੜਾ ਪੂਰਾ ਪਾਠਕ੍ਰਮ ਹੈ ਉਹਨੂੰ ਸ਼ਾਮਿਲ ਕੀਤਾ ਜਾਵੇ। ਮੀਨਜ਼ ਜਿੰਨੇ ਵੀ ਪਾਠਕ੍ਰਮ 'ਚ ਸ਼ਾਮਿਲ ਕਿਸੇ ਵੀ ਤਰ੍ਹਾਂ ਦੇ ਟੌਪਿਕ ਨੇ, ਉਹਨਾਂ ਸਾਰਿਆਂ ਦੇ ਵਿੱਚੋਂ ਹੀ ਜਿਹੜਾ ਪ੍ਰਸ਼ਨ ਪੇਪਰ ਉਹ ਤਿਆਰ ਕਰਨਾ ਚਾਹੀਦਾ ਅਤੇ ਉਹਦਾ ਕੋਈ ਵੀ ਪਹਿਲੂ ਛੱਡਣਾ ਨਹੀਂ ਚਾਹੀਦਾ ਅਤੇ ਨਾ ਹੀ ਅਣਗੌਲਿਆ ਕਰਨਾ ਚਾਹੀਦਾ। ਜਿਹਨੂੰ ਅਸੀਂ ਕਹਿੰਦੇ ਕਿ ਇੰਪੋਰਟੈਂਟ ਹੈ, ਇਹਦੇ ਵਿੱਚੋਂ ਪੇਪਰ ਪਾ ਦਿਓ, ਇਹ ਇੰਪੋਰਟੈਂਟ ਨਹੀਂ ਹੈ, ਇਹਨੂੰ ਛੱਡ ਦਿਓ, ਇਸ ਤਰੀਕੇ ਨਾਲ ਨਹੀਂ ਹੋਣਾ ਚਾਹੀਦਾ। ਅਤੇ ਸਾਰੇ ਪਹਿਲੂਆਂ ਅਤੇ ਭਾਗਾਂ ਨੂੰ ਪੂਰਵ ਨਿਰਧਾਰਤ ਜਿਹੜੇ ਨਿਰਦੇਸ਼ ਨੇ ਉਹਨਾਂ ਦੇ ਅਨੁਸਾਰ ਪ੍ਰਸ਼ਨ ਪੱਤਰ ਦੇ ਵਿੱਚ ਸ਼ਾਮਿਲ ਕਰਨਾ ਚਾਹੀਦਾ।
ਹੁਣ ਪੰਜਾਬੀ ਦਾ ਜਿਹੜਾ ਪ੍ਰਸ਼ਨ ਪੱਤਰ ਆ, ਉਹ ਨਿਰਮਾਣ ਕਰਨ ਸਮੇਂ ਕਿਹੜੀਆਂ-ਕਿਹੜੀਆਂ ਜਿਹੜੀਆਂ ਧਿਆਨਯੋਗ ਗੱਲਾਂ ਨੇ, ਮੀਨਸ ਧਿਆਨ ਦੇ ਵਿੱਚ ਜੋ ਰੱਖਣੀਆਂ ਜ਼ਰੂਰੀ ਨੇ। ਪਹਿਲਾ ਹੈ, ਪ੍ਰਸ਼ਨ ਪੱਤਰ ਦੇ ਵਿੱਚ ਵਿਦਿਆਰਥੀਆਂ ਲਈ ਸਪਸ਼ਟ ਨਿਰਦੇਸ਼ ਦਿੱਤੇ ਜਾਣੇ ਚਾਹੀਦੇ ਨੇ। ਫਿਰ ਹੈ, ਜਿੱਥੋਂ ਤੱਕ ਹੋ ਸਕੇ ਇੱਕ ਪ੍ਰਸ਼ਨ ਪੱਤਰ ਇੱਕ ਹੀ ਸਿੱਖਿਆ ਉਦੇਸ਼ ਦੀ ਜਾਂਚ ਕਰਨ ਦੀ ਕੋਸ਼ਿਸ਼ ਕੀਤੀ ਜਾਣੀ ਚਾਹੀਦੀ ਹੈ। ਮੀਨਸ ਇੱਕ ਪ੍ਰਸ਼ਨ ਦੇ ਵਿੱਚ ਇੱਕ ਹੀ ਸਿੱਖਿਆ ਉਦੇਸ਼। ਹੁਣ ਇਹ ਨਹੀਂ ਹੈ ਕਿ ਅਸੀਂ ਪ੍ਰਸ਼ਨ ਇੱਕ ਪਾਇਆ ਛੋਟਾ ਜਿਹਾ, ਉਹ ਬੱਚੇ ਦੇ ਵੱਖ-ਵੱਖ ਪਹਿਲੂਆਂ ਬਾਰੇ ਸਾਨੂੰ ਜਾਣਕਾਰੀ ਦੇਵੇਗਾ। ਨਹੀਂ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਪ੍ਰਸ਼ਨ ਪੱਤਰ ਦੇ ਵਿੱਚ ਜਿਹੜੀ ਪ੍ਰਸ਼ਨਾਂ ਦੀ ਮਾਤਰਾ, ਉਹ ਵੀ ਲੋੜੀਂਦੀ ਹੋਣੀ ਚਾਹੀਦੀ ਹੈ ਤੇ ਪਰੰਤੂ ਜਿਹੜੇ ਪ੍ਰਸ਼ਨ ਉਹਨਾਂ ਵਿੱਚ ਵੰਨ ਸੁਵੰਨਤਾ ਤੇ ਨਵੀਨਤਾ ਹੋਣੀ ਚਾਹੀਦੀ ਹੈ। ਮੀਨਸ ਵੱਖਰੇ ਵੱਖਰੇ ਹੋਣ ਤੇ ਨਵੇਂ ਹੋਣ। ਇਹ ਨਹੀਂ ਹੈ ਕਿ ਇੱਕ ਕੁਐਸਚਨ ਅਸੀਂ ਸ਼ਾਰਟ ਦੇ ਵਿੱਚ ਵੀ ਪੁੱਛ ਲਿਆ ਸੀ ਤੇ ਲੌਂਗ ਦੇ ਵਿੱਚ ਵੀ ਉਹੀ ਸਟਾਰਟਿੰਗ ਦੇ ਵਿੱਚ ਆ ਰਿਹਾ। ਪ੍ਰਸ਼ਨ ਪੱਤਰ ਦੇ ਵਿੱਚ ਜਿਹੜੀ ਸਮਰਨ ਆਧਾਰਿਤ ਪ੍ਰਸ਼ਨਾਂ ਦੀ ਸੰਖਿਆ, ਉਹ ਘੱਟ ਹੋਣੀ ਚਾਹੀਦੀ ਹੈ। ਸਮਰਨ ਆਧਾਰਿਤ ਮੀਨਸ ਜਿਹਨੇ ਹੁੰਦਾ ਕਿ ਇਹ ਇੰਪੋਰਟੈਂਟ ਨੇ, ਆਏਗਾ ਹੀ ਆਏਗਾ ਤੇ ਬੱਚੇ ਉਹਨੂੰ ਰੱਟ ਲੈਂਦੇ ਨੇ। ਇਹ ਨਾਲ ਬੱਚਿਆਂ ਦੇ ਅੰਦਰ ਜਿਹੜੀ ਰੱਟਾ ਲਗਾਉਣ ਦੀ ਪ੍ਰਵਿਰਤੀ ਆ, ਉਹ ਘੱਟ ਕਰਦਾ ਹੋਵੇ, ਇਸ ਤਰ੍ਹਾਂ ਦਾ ਪ੍ਰਸ਼ਨ ਪੱਤਰ ਹੋਣਾ ਚਾਹੀਦਾ। ਤੇ ਪ੍ਰਸ਼ਨ ਪੱਤਰ ਦੇ ਵਿੱਚ ਪ੍ਰਸ਼ਨਾਂ ਦੀ ਦੁਹਰਾਈ ਨਹੀਂ ਹੋਣੀ ਚਾਹੀਦੀ। ਪ੍ਰਸ਼ਨਾਂ ਵਿੱਚ ਅਜਿਹੇ ਸੰਕੇਤ ਚਿੰਨ੍ਹ ਨਾ ਹੋਣ ਜੋ ਦੂਸਰੇ ਪ੍ਰਸ਼ਨਾਂ ਦੇ ਲਈ ਸੰਕੇਤ ਦਾ ਕੰਮ ਕਰਨ। ਪ੍ਰਸ਼ਨ ਪੱਤਰ ਦੇ ਵਿੱਚ ਸੌਖੇ ਪ੍ਰਸ਼ਨ ਆਰੰਭ ਦੇ ਵਿੱਚ ਹੋਣੇ ਚਾਹੀਦੇ ਨੇ, ਮੀਨਸ ਸੌਖੇ ਪਹਿਲਾਂ, ਉਸ ਤੋਂ ਬਾਅਦ ਔਖੇ ਵੱਲ ਵਧਣਾ ਚਾਹੀਦਾ। ਪ੍ਰਸ਼ਨਾਂ ਦੀ ਜਿਹੜੀ ਭਾਸ਼ਾ ਸੌਖੀ, ਸਪਸ਼ਟ ਤੇ ਸਰਲ ਹੋਣੀ ਚਾਹੀਦੀ ਹੈ। ਪਾਠਕ੍ਰਮ ਦੇ ਵਿਸ਼ਾ ਵਸਤੂ ਤੋਂ ਬਾਹਰੋਂ ਜਿਹੜੇ ਪ੍ਰਸ਼ਨ ਨੇ, ਉਹ ਨਹੀਂ ਪਾਏ ਜਾਣੇ ਚਾਹੀਦੇ। ਪ੍ਰਸ਼ਨਾਂ ਦੇ ਨਿਰਮਾਣ ਸਮੇਂ ਰੂਪਰੇਖਾ ਨੂੰ ਵੀ ਧਿਆਨ ਰੱਖਿਆ ਜਾਣਾ ਚਾਹੀਦਾ ਕਿ ਕਿਸ ਤਰੀਕੇ ਦਾ ਜਿਹੜਾ ਪ੍ਰਸ਼ਨ ਅਸੀਂ ਨੇ ਬੱਚਿਆਂ ਨੂੰ ਪੁੱਛਣਾ ਹੈ। ਪ੍ਰਸ਼ਨ ਪੱਤਰ ਦਾ ਨਿਰਮਾਣ ਪੂਰਵ ਨਿਰਧਾਰਤ ਮਾਪਦੰਡਾਂ ਦੀ ਸਾਰਣੀ ਦੇ ਅਨੁਸਾਰ ਹੀ ਕਰਨਾ ਚਾਹੀਦਾ, ਮੀਨਸ ਜਿਹੜਾ ਅਸੀਂ ਬਲੂ ਪ੍ਰਿੰਟ ਤਿਆਰ ਕੀਤਾ, ਉਹਦੇ ਅਕੋਰਡਿੰਗ ਹੀ ਹੋਣਾ ਚਾਹੀਦਾ। ਹੁਣ ਹੈ ਪ੍ਰਸ਼ਨ ਪੱਤਰ ਦੇ ਨਿਰਮਾਣ ਦੀ ਪ੍ਰਕਿਰਿਆ, ਮੀਨਸ ਕਿਸ ਤਰੀਕੇ ਨਾਲ ਅਸੀਂ ਜਿਹੜਾ ਪ੍ਰਸ਼ਨ ਪੱਤਰ ਆ ਉਹ ਬਣਾਉਣਾ ਹੈ। ਪਹਿਲਾ ਹੈ ਮੁਲਾਂਕਣ ਲਈ ਨਿਰਧਾਰਤ ਵਿਸ਼ਾ ਵਸਤੂ ਦਾ ਨਿਰਧਾਰਨ ਅਤੇ ਪਛਾਣ। ਕਿਸੇ ਵੀ ਵਿਸ਼ੇ ਦਾ ਜਦੋਂ ਪ੍ਰਸ਼ਨ ਪੱਤਰ ਦਾ ਨਿਰਮਾਣ ਕਰਨਾ ਹੈ, ਤਾਂ ਉਹਦੀ ਪਹਿਲੀ ਅਵਸਥਾ ਜਾਂ ਜਿਹੜੀ ਪਹਿਲੀ ਸਟੇਜ ਹੈ, ਇਹ ਹੁੰਦੀ ਹੈ ਕਿ ਉਦੇਸ਼ਾਂ ਦੇ ਆਧਾਰ 'ਤੇ ਵਿਸ਼ਾ ਵਸਤੂ ਦਾ ਨਿਰਧਾਰਨ ਤੇ ਪਛਾਣ ਕਰਨੀ ਹੈ। ਪੰਜਾਬੀ ਵਿੱਚ ਇਹ ਜਿਹੜੇ ਉਦੇਸ਼ ਨੇ, ਸਮਝਣ ਸ਼ਕਤੀ, ਪ੍ਰਗਟਾਅ ਸ਼ਕਤੀ, ਗਿਆਨ ਅਤੇ ਸੁਹਜਾਤਮਕ ਬੋਧ ਦੇ ਚਾਰ ਜਿਹੜੇ ਭਾਗ ਨੇ, ਵਰਗ ਨੇ, ਉਹਨਾਂ ਦੇ ਵਿੱਚ ਵੰਡੇ ਜਾ ਸਕਦੇ ਨੇ। ਸਮੁੱਚੇ ਪ੍ਰਸ਼ਨ ਪੱਤਰ ਦਾ ਜਿਹੜਾ ਨਿਰਮਾਣ ਹੈ, ਇਹਨਾਂ ਚਾਰੇ ਵਰਗਾਂ ਦੇ ਉੱਪਰ ਆਧਾਰਿਤ ਹੁੰਦਾ ਹੈ। ਮੀਨਸ ਅਸੀਂ ਬੱਚੇ ਦਾ ਇਹ ਦੇਖਣਾ ਉਹਦੀ ਸਮਝਣ ਸ਼ਕਤੀ, ਕਿ ਬੱਚੇ ਨੂੰ ਕਿੰਨਾ ਸਮਝ ਆ ਗਿਆ, ਪ੍ਰਗਟਾਅ ਸ਼ਕਤੀ, ਕਿ ਉਹਨੇ ਫਿਰ ਕਿਸ ਤਰੀਕੇ ਨਾਲ ਪ੍ਰਗਟਾਅ ਕੀਤਾ, ਕਿਉਂਕਿ ਬੱਚਾ ਓਨਾ ਹੀ ਪ੍ਰਗਟਾਅ ਕਰੇਗਾ, ਓਨਾ ਹੀ ਲਿਖੇਗਾ ਜਿੰਨਾ ਉਹਨੂੰ ਸਮਝ ਆਇਆ ਹੋਏਗਾ। ਫਿਰ ਉਸੇ ਤਰੀਕੇ ਨਾਲ ਹੀ ਉਹਦਾ ਗਿਆਨ ਹੋਏਗਾ, ਉਸੇ ਤਰੀਕੇ ਨਾਲ ਹੀ ਉਹਦੇ ਸੁਹਜਾਤਮਕ ਬੋਧ ਹੋਏਗਾ। ਅੱਗੇ ਹੈ ਮਾਪਦੰਡਾਂ ਸਾਰਣੀ ਦਾ ਨਿਰਮਾਣ। ਫਿਰ ਪ੍ਰਸ਼ਨ ਪੱਤਰ ਦਾ ਜਦੋਂ ਅਸੀਂ ਨਿਰਮਾਣ ਕਰ ਰਹੇ ਹਾਂ, ਤਾਂ ਦੂਸਰੀ ਜਿਹੜੀ ਸਟੇਜ ਹੈ ਜਾਂ ਅਵਸਥਾ, ਉਹ ਹੈ ਮਾਪਦੰਡ ਸਾਰਣੀ ਦਾ ਨਿਰਮਾਣ ਕਰਨਾ। ਤੇ ਇਸ ਮਾਪਦੰਡ ਸਾਰਣੀ ਦੇ ਵਿੱਚ ਹਰ ਪ੍ਰਕਾਰ ਦੇ ਉਦੇਸ਼ ਦੇ ਲਈ, ਹਰ ਪ੍ਰਕਾਰ ਦੇ ਪ੍ਰਸ਼ਨਾਂ ਦੀ ਗਿਣਤੀ ਤੇ ਇਹਦੇ ਜਿਹੜੇ ਨਿਰਧਾਰਤ ਅੰਕ ਨੇ, ਉਹ ਅੰਕਿਤ ਕੀਤੇ ਜਾਂਦੇ ਨੇ। ਹੁਣ ਜਿਵੇਂ ਕਿ ਅਸੀਂ 1 ਨੰਬਰ ਦੇ ਪਾਏ ਹੈ, 2 ਨੰਬਰ ਦੇ ਪਾਏ ਹੈ ਜਾਂ 5 ਨੰਬਰ ਦਾ, 10 ਨੰਬਰ ਦਾ, ਉਹਦੇ ਅਕੋਰਡਿੰਗ। ਇਸ ਤੋਂ ਬਿਨਾਂ ਪ੍ਰਸ਼ਨਾਂ ਦੀ ਜਿਹੜੀ ਕਠਿਨਤਾ, ਮੀਨਸ ਔਖਿਆਈ ਦਾ ਜਿਹੜਾ ਸਤਰ ਹੈ, ਲੈਵਲ ਹੈ, ਉਹ ਵੀ ਨਿਰਧਾਰਤ ਕੀਤਾ ਜਾਂਦਾ ਹੈ। ਫਿਰ ਹੈ ਵਿਸ਼ਵਾਸਯੋਗਤਾ ਤੇ ਪ੍ਰਮਾਣਿਕ ਪ੍ਰਸ਼ਨਾਂ ਦਾ ਨਿਰਮਾਣ। ਫਿਰ ਤੀਸਰਾ ਜਿਹੜਾ ਸਟੈਪ ਉਹ ਇਹ ਹੈ ਕਿ ਜਦੋਂ ਅਸੀਂ ਨੇ ਪ੍ਰਸ਼ਨ ਪੱਤਰ ਬਣਾਉਣਾ ਤਾਂ ਉਹ ਇਹ ਦੇਖਣਾ ਕਿ ਜਿਹੜੇ ਅਸੀਂ ਪ੍ਰਸ਼ਨ ਬਣਾ ਰਹੇ ਹਾਂ, ਕਿ ਉਹ ਵਿਸ਼ਵਾਸਯੋਗ ਨੇ ਤੇ ਪ੍ਰਮਾਣਿਕ ਨੇ, ਕਿਉਂਕਿ ਜੇ ਉਹਦਾ ਕੋਈ ਸਹੀ ਉੱਤਰ ਬਣਦਾ ਹੋਏਗਾ ਤਾਂ ਹੀ ਅਸੀਂ ਉਹਨੂੰ ਪੇਪਰ ਦੇ ਵਿੱਚ ਪਾ ਸਕਦੇ ਹਾਂ। ਤੇ ਇਹ ਜਿਹੜਾ ਪ੍ਰਸ਼ਨ ਹੈ, ਵਿਸ਼ਾ ਵਸਤੂ ਅਨੁਸਾਰ ਅਤੇ ਪਾਠਕ੍ਰਮ ਦੇ ਵਿੱਚੋਂ ਲੈ ਕੇ ਤੇ ਜਿਹੜੇ ਭਾਸ਼ਾਈ ਉਦੇਸ਼ ਨੇ, ਉਹਨਾਂ ਦੀ ਪਰਖ ਕਰਨ ਵਾਲੇ ਹੋਣੇ ਚਾਹੀਦੇ ਨੇ। ਤੇ ਜਿਹੜੇ ਪ੍ਰਸ਼ਨ ਨੇ, ਉਹ ਨਾਲ ਦੀ ਨਾਲ ਵਿਆਕਰਨਿਕ ਤੌਰ ਤੇ ਸਹੀ ਤੇ ਸਪਸ਼ਟ ਵੀ ਹੋਣੇ ਚਾਹੀਦੇ ਨੇ। ਮੀਨਸ ਉਹਨਾਂ ਵਿੱਚ ਕੋਈ ਜਿਹੜੀਆਂ ਇਸ ਤਰ੍ਹਾਂ ਦੀਆਂ ਗਲਤੀਆਂ ਨੇ, ਨਹੀਂ ਹੋਣੀਆਂ ਚਾਹੀਦੀਆਂ ਵੀ ਜਿਹਦੇ ਨਾਲ ਬੱਚਿਆਂ ਨੂੰ ਉਹ ਕਲੀਅਰ ਨਾ ਹੁੰਦਾ ਹੋਵੇ। ਅੱਗੇ ਹੈ ਪ੍ਰਸ਼ਨ ਪੱਤਰਾਂ ਵਿੱਚ ਪ੍ਰਸ਼ਨਾਂ ਦਾ ਸਥਾਨ ਨਿਸ਼ਚਿਤ ਕਰਨਾ। ਫਿਰ ਪ੍ਰਸ਼ਨ ਪੱਤਰ ਨਿਰਮਾਣ ਦਾ ਜਿਹੜਾ ਚੌਥਾ ਪੜਾਅ ਹੈ, ਉਹ ਹੈ ਪ੍ਰਸ਼ਨਾਂ ਨੂੰ ਸੌਖੇ ਤੋਂ ਔਖੇ ਵੱਲ ਨੂੰ ਅਸੀਂ ਨੇ ਪਾਉਣਾ ਹੈ। ਪਹਿਲਾਂ ਸੌਖੇ ਪ੍ਰਸ਼ਨ ਪਾਉਣੇ ਆ ਬੱਚਿਆਂ ਨੂੰ, ਫਿਰ ਅਸੀਂ ਹੌਲੀ ਹੌਲੀ ਔਖੇ ਵੱਲ ਨੂੰ ਲੈ ਕੇ ਜਾਣਾ ਹੈ। ਤੇ ਇਸ ਅਵਸਥਾ ਵਿੱਚ ਜਿਹੜਾ ਪ੍ਰਸ਼ਨ ਪੱਤਰ ਦਾ ਨਿਰਮਾਣ ਕੀਤਾ ਜਾਂਦਾ ਹੈ ਤੇ ਨਿਸ਼ਚਿਤ ਕੀਤੇ ਪ੍ਰਸ਼ਨ, ਉਹਨਾਂ ਦੇ ਅੰਕ ਫਿਰ ਤਰਤੀਬ ਅਨੁਸਾਰ ਲਿਖੇ ਜਾਂਦੇ ਨੇ। ਜਿਵੇਂ ਪਹਿਲਾਂ ਅਸੀਂ ਇੱਕ ਇੱਕ ਨੰਬਰ ਵਾਲਾ ਪਾ ਰਹੇ ਹਾਂ, ਫਿਰ ਦੋ ਵਾਲੇ ਆ ਗਏ, ਤਿੰਨ ਵਾਲੇ ਨੇ, ਪੰਜ ਵਾਲੇ ਨੇ, ਫਿਰ 8 ਜਾਂ 10 ਵਾਲੇ ਨੇ। ਇਹ ਡਿਪੈਂਡ ਕਰਦਾ ਕਿ ਕਿਹੜੀ ਕਲਾਸ ਤੋਂ ਅਸੀਂ ਕਿਸ ਤਰ੍ਹਾਂ ਦੇ ਜਿਹੜੇ ਪੇਪਰ ਸੈਟਿੰਗ ਦੇ ਲਈ ਕਿੰਨੇ ਨੰਬਰ ਹੁੰਦੇ ਆ। ਨੈਕਸਟ ਹੈ ਉੱਤਰ ਤਾਲਿਕਾ ਦਾ ਨਿਰਮਾਣ। ਪੰਜਵਾਂ ਜਿਹੜਾ ਸਟੈਪ ਹੈ, ਪੜਾਅ ਹੈ, ਉਹ ਹੈ ਉੱਤਰ ਤਾਲਿਕਾ ਦਾ ਨਿਰਮਾਣ ਕਰਨਾ। ਜਿਹੜੇ ਪ੍ਰਸ਼ਨ ਅਸੀਂ ਪ੍ਰਸ਼ਨ ਪੱਤਰ ਦੇ ਵਿੱਚ ਪਾਏ ਨੇ, ਉਹਨਾਂ ਦੇ ਉੱਤਰ ਨੋਟ ਕਰਨੇ। ਉੱਤਰ ਤਾਲਿਕਾ ਮਾਪਦੰਡ ਸਾਰਣੀ ਦੇ ਟੀਚੇ ਨੂੰ ਪ੍ਰਤੀਬਿੰਬਿਤ ਕਰਦੀ ਹੋਣੀ ਚਾਹੀਦੀ ਹੈ, ਮੀਨਜ਼ ਉਹਨੂੰ ਸ਼ੋਅ ਕਰਦੀ ਹੋਣੀ ਚਾਹੀਦੀ ਹੈ। ਤੇ ਇਹ ਪ੍ਰਸ਼ਨ ਦੇ ਲਈ ਨਿਰਧਾਰਤ ਸਮਾਂ ਤੇ ਅੰਕ ਵੀ ਦਰਸਾਉਂਦੀ ਹੋਣੀ ਚਾਹੀਦੀ ਹੈ ਕਿ ਜਿਹੜਾ ਪ੍ਰਸ਼ਨ ਤੁਸੀਂ 2 ਨੰਬਰ ਦਾ ਲਿਖ ਰਹੇ ਹੋ, 5 ਨੰਬਰ ਦਾ ਲਿਖ ਰਹੇ ਹੋ, ਇਹ ਕਿੰਨੇ ਕੁ ਟਾਈਮ ਦੇ ਵਿੱਚ ਤੁਸੀਂ ਇਹਨੂੰ ਪੂਰਾ ਕਰਨਾ ਹੈ ਤੇ ਕਿੰਨੇ ਅੰਕਾਂ ਦਾ ਹੈ। ਡੀਅਰ ਸਟੂਡੈਂਟਸ, ਮੈਂ ਉਮੀਦ ਕਰਦੀ ਹਾਂ ਵੀਡੀਓ ਤੁਹਾਡੇ ਲਈ ਹੈਲਪਫੁਲ ਰਹੇਗੀ। Thanks for watching.